ਮੇਰੇ ਕੋਲ ਪਾਤਸ਼ਾਹ ਮੈਂ ਬਾਬਾ ਪਾਲਾ ਸਿੰਘ ਜੀ ਗਾਈਆਂ ਚੋਂ ਸਰੋਤਰ ਲਿਆ ਇੱਕ, ਉਹ ਘੱਟ ਤੋਂ ਘੱਟ ਹੋਣਾ ਜੇ ਅੱਸੀ ਪਚਾਸੀ ਕਿੱਲੋ ਦਾ ਹੋਣਾ, ਵੱਧ ਹੀ ਹੋਣਾ ਜੀ। ਤੇ ਉਹ ਘੱਟ, ਹਾਂਜੀ ਪਾਤਸ਼ਾਹ, ਮੇਰੇ ਕੋਲ ਏਡੇ ਏਡੇ ਸਰੋਤਰ ਆ,
ਅੱਸੀ ਪਚਾਸੀ ਕਿਲੋ ਸਲੋਤਰ ਕੱਲੀ ਚੱਕ ਲੈਂਦੇ ਉਹਨੂੰ ਫਿਰ?
ਮੈਂ ਚੁੱਕ ਦਿੰਦਾ ਇਕੱਲੇ।
ਬਾਬਾ ਜੀ ਮਜ਼ਾਕ ਨਾ ਕਰੋ, ਮੈਂ ਡਰ ਲੱਗਣ ਲੱਗ ਗਿਆ।
ਮੈਂ ਕਿਹਾ ਪਾਤਸ਼ਾਹ ਤੁਸੀਂ ਪੜਾ ਤੇ ਆਓ, ਜਿਹੜੇ ਸਰੋਤਰ ਆ ਮੇਰੇ ਤੁਸੀਂ ਚੁੱਕ ਕੇ ਦਿਖਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਚੜ੍ਹਦੀ ਕਲਾ ਪਾਤਸ਼ਾਹ?
ਚੜ੍ਹਦੀ ਕਲਾ, ਤੁਸੀਂ ਸੁਣਾਓ ਬਾਬਾ ਜੀ?
ਬਸ ਚੜ੍ਹਦੀ ਕਲਾ, ਕਿਰਪਾ ਜੀ।
ਕਿੱਦਾਂ ਨਾਮ ਬਾਣੀ ਚੱਲਦਾ ਬਾਬਾ ਜੀ?
ਬਸ ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਵਾ। ਚੌਵੀ ਘੰਟੇ ਪੜਾਅ ਦੇ ਨਾਮ ਬਾਣੀ ਕਰੀਦਾ, ਚੌਵੀ ਘੰਟੇ ਪੜਾਅ ਦੇ ਰਹੀਦਾ ਵਾ, ਸੇਵਾ ਕਰੀਦੀ ਮਹਾਰਾਜ ਦੇ ਘਰ।
ਚੜ੍ਹਦੀ ਕਲਾ ਮਹਾਰਾਜ।
ਹਾਂਜੀ ਹਾਂਜੀ,
ਮਹਾਰਾਜ ਇਹ ਕਿਸੇ ਕਿਸੇ ਨੂੰ ਇਹ ਮੌਕਾ ਮਿਲਦਾ ਮਹਾਰਾਜ ਚਰਨਾਂ 'ਚ ਰਹਿਣ ਦਾ।
ਸਹੀ ਗੱਲ ਪਾਤਸ਼ਾਹ, ਕਰਮਾਂ ਵਾਲਾ ਕੋਈ, ਹਰ ਕੋਈ ਨਹੀਂ ਸੇਵਾ ਕਰ ਸਕਦਾ, ਕੋਈ ਕੋਈ ਸੇਵਾ ਕਰ ਸਕਦਾ ਜੀ ਪਾਤਸ਼ਾਹ। ਲੋਕੀ ਤੇ ਗੁਰੂ ਘਰ ਜਾ ਕੇ ਨਹੀਂ ਖੁਸ਼, ਸੇਵਾ ਕੀ ਕਰਨੀ ਕਿਸੇ ਨੇ।
ਸਹੀ ਗੱਲ ਹੈ ਬਾਬਾ ਜੀ।
ਮਹਾਰਾਜ ਦੇ ਘਰ ਜਾ ਕੇ ਨਹੀਂ ਖੁਸ਼ ਪਾਤਸ਼ਾਹ, ਸੇਵਾ ਕੀ ਕਰਨੀ ਕਿਸੇ ਨੇ।
ਹਾਂਜੀ।